ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਗੜ੍ਹਸ਼ੰਕਰ ਰੋਸ ਮਾਰਚ ਚੱਲ ਰਿਹਾ, ਜਿਹੜਾ ਬੀਰੋਂਪੁਰ ਇੱਕ ਭਈਏ ਦੁਆਰਾ, ਪ੍ਰਵਾਸੀ ਦੁਆਰਾ ਇੱਕ ਛੋਟੇ ਬੱਚੇ ਨਾਲ ਗਲਤ ਹਰਕਤ ਕੀਤੀ ਗਈ ਆ। ਸੋ ਪਿੰਡ ਬੀਰੋਂਪੁਰ ਵਿਖੇ ਜਿਹੜੀ ਗਲਤ ਹਰਕਤ ਹੋਈ ਆ, ਉਹਦੇ ਰੋਸ ਦੇ ਵਿੱਚ ਇਹ ਸਾਡੇ ਵੀਰ ਇਕੱਠੇ ਹੋਏ ਹਨ ਤੇ ਇਹਨਾਂ ਦਾ ਰੋਸ ਹੈ ਕਿ ਭਈਏ ਭਜਾਓ, ਪੰਜਾਬ ਬਚਾਓ, ਕਿਉਂਕਿ ਇਹ ਬਹੁਤ ਜ਼ਿਆਦਾ ਕੰਮ ਵੱਧ ਰਿਹਾ ਪੰਜਾਬ ਦੇ ਵਿੱਚ, ਜੋ ਬੱਚਿਆਂ ਦੇ ਨਾਲ ਗਲਤ ਹਰਕਤਾਂ, ਜੋ ਪਿਛਲੇ ਦਿਨੀਂ ਆਪਾਂ ਸੁਣਿਆ ਸੀ ਕਿ ਹੁਸ਼ਿਆਰਪੁਰ ਵਿਖੇ ਜਿਹੜੀ ਗਲਤ ਹਰਕਤ ਹੋਈ ਸੀ, ਬੱਚੇ ਦੀ ਡੈਥ ਹੋ ਗਈ ਸੀ। ਸੋ ਇੱਥੇ ਗੜ੍ਹਸ਼ੰਕਰ ਦੇ ਪਿੰਡ ਬੀਰੋਂਪੁਰ ਵਿਖੇ ਵੀ ਇੱਕ ਛੋਟੇ ਬੱਚੇ ਨਾਲ ਇੱਕ ਪ੍ਰਵਾਸੀ ਭਈਏ ਦੁਆਰਾ ਗਲਤ ਹਰਕਤ ਕੀਤੀ ਗਈ ਆ। ਸੋ ਉਹਦੇ ਰੋਸ ਦੇ ਵਿੱਚ ਇਹ ਵੀਰ ਗੜ੍ਹਸ਼ੰਕਰ ਇਕੱਠੇ ਹੋਏ ਹਨ।
ਭਈਏ ਭਜਾਓ, ਪੰਜਾਬ ਬਚਾਓ! ਭਈਏ ਭਜਾਓ, ਪੰਜਾਬ ਬਚਾਓ! ਭਈਏ ਭਜਾਓ, ਪੰਜਾਬ ਬਚਾਓ! ਭਈਏ ਭਜਾਓ, ਪੰਜਾਬ ਬਚਾਓ! ਕੱਢੋ, ਕੱਢੋ ਭਈਏ ਬਾਹਰ! ਕੱਢੋ, ਕੱਢੋ ਭਈਏ ਬਾਹਰ! ਅੱਜੇ ਹੀ ਕੱਢੋ, ਹੁਣੇ ਹੀ ਕੱਢੋ! ਅੱਜੇ ਹੀ ਕੱਢੋ, ਹੁਣੇ ਹੀ ਕੱਢੋ! ਕੱਢੋ, ਕੱਢੋ ਭਈਏ ਬਾਹਰ! ਕੱਢੋ, ਕੱਢੋ ਭਈਏ ਬਾਹਰ! ਆਜੋ।
ਆ ਚਲੀਏ।